ਮੈਂ ਸਾਰੇ ਪੰਜਾਬੀਆਂ ਨੂੰ ਖਾਲਸਾ ਪੰਥ ਨੂੰ ਬੇਨਤੀ ਕਰਨ ਵਾਸਤੇ ਆਇਆ ਹਾਂ ਦੇਖੋ ਜੋ ਹਾਲਾਤ ਅੱਜ ਦੇਸ਼ 'ਚ ਹੈ, ਜੋ ਹਾਲਾਤ ਅੱਜ ਪੰਜਾਬ 'ਚ ਬਣ ਗਏ ਐ ਇੱਕ ਪਾਸੇ ਥੋੜੀ ਆਪਣੀ ਫੌਜ ਹੈ ਦੂਜੇ ਪਾਸੇ ਸਾਰੀਆਂ ਦਿੱਲੀਆ ਦੀਆਂ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ, ਥੋੜੇ ਜਿਗੁਰਗਾ ਦੀ ਪਾਰਟੀ ਹੈ, 13 ਫਲ ਪ੍ਰੈਣੀ ਪਾਰਟੀ ਹੈ ਰੋਮ ਨੇ ਇਹ ਕਾਲੀ ਦਲ ਗਰੀਬ ਕਿਸਾਨ ਮਜ਼ਦੂਰ ਦੀ ਵਪਾਰੀ ਦੀ ਕਾਟੀ ਆ ਪੰਜਾਬੀਆਂ ਦੀ ਪਾਰਟੀ ਹੈ ਅੱਜ ਤੁਹਾਡਾ ਵਕਾਰ ਹੈ ਆ ਦੁਨੀਆ ਨੈਸ਼ਨਲ ਪਾਰਟੀਆਂ ਦਿੱਲੀ ਦੀਆਂ ਪੰਜਾਬ ਵਿੱਚ ਲੁੱਟਣ ਆਉਂਦੀਆਂ ਪੰਜਾਬ ਨੂੰ ਬਰਬਾਦ ਕਰਨ ਆਉਂਦੀਆਂ ਤੁਸੀਂ ਦੇਖਿਆ ਝਾੜੂ ਵਾਲਿਆਂ ਨੇ ਕਿਵੇਂ ਪੰਜਾਬ ਨੂੰ ਕਿੰਨੇ ਸਾਲ ਵਿਛੇੜ ਦੋਤਾ ਬਰਬਾਦ ਕਰਦਾ ਝਾੜੂ ਵਾਲਿਆਂ ਨੇ ਦੇ ਨਾਲ ਹੀ ਕਾਂਗਰਸ ਐਜੀ ਨੇ ਟੈਂਕਾਂ ਦੋਬਾ ਦੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੇ ਹੁਣ ਭਾਰਤੀ ਜਨਤਾ ਪਾਰਟੀ ਹੈ ਜਿਹਨੇ ਤੁਹਾਡੇ ਗੁਰੂ ਧਾਮਾਂ ਉੱਤੇ ਕਾਬਜ ਹੋ ਗਿਆ ਐਸ ਕਰਕੇ ਜੇ ਪੰਜਾਬ ਨੂੰ ਬਚਾਉਣਾ ਹੈ ਕੌਮ ਨੂੰ ਬਚਾਉਣਾ ਹੈ ਇੱਕ ਝੰਡੇ ਥੱਲੇ ਇਕੱਠੇ ਹੋ ਜੇ ਪੰਜਾਬ ਨੂੰ ਬਚਾਉਣਾ ਹੈ ਆ ਥੋੜੀ ਖੇਤਰੀ ਪਾਰਟੀ ਹੈ ਜਿਹੜੀ ਕਿਸਾਨ ਗਰੀਬ ਮਜ਼ਦੂਰ ਨੂੰ ਦੀ ਕੀ ਮੁਸ਼ਕਲਾ ਸਮਝਦੀ ਹੈ ਤੇ ਤੁਸੀਂ ਜਾਣਦੇ ਹੋ ਮਾਨਸਾ ਵਾਲਿਓ ਜੋ ਕੁਝ ਤਰੱਕੀ ਇੱਥੇ ਹੋਈ ਹੈ ਉਦੋਂ ਹੀ ਹੋਈ ਹੈ ਜਦੋਂ ਤੁਹਾਡੀ ਖੇਤਰੀ ਬਾਜੀ ਸ਼੍ਰੋਮਣੀ ਕਾਲੀ ਦਲ ਪੰਜਾਬ ਵਿੱਚ ਰਾਜ ਕਰਦੀ ਸੀ ਥੋੜਾ ਆਪਣਾ ਰਾਜ ਸੀ ਥੋੜੇ ਆਪਣੇ ਪੰਜਾਬ ਤੇ ਕਿਸਾਨ ਖੁਸ਼ ਸੀ ਪੰਜਾਬ ਦੇ ਲੋਕ ਖੁਸ਼ ਸੀ ਪੰਜਾਬ ਦੀ ਜਨਤਾ ਨੂੰ ਹਰ ਕਿਸਮ ਦੀ ਸਹੂਲਤ ਦਿੱਤੀ ਜਾਂਦੀ ਸੀ ਇਸ ਕਰਕੇ ਇਹ ਲੜਾਈ ਪੰਜਾਬ ਦੀ ਲੜਾਈ ਹੈ ਥੋੜੀ ਲੜਾਈ ਹੈ ਇਹਨਾਂ ਨੈਸ਼ਨਲ ਪਾਰਟੀਆਂ ਦੇ ਗਲਾਬ ਆਪਾਂ ਪੰਜਾਬ ਇਕੱਠਾ ਹੋ ਕੇ ਇੱਕ ਜੰਡੇ ਹੋ ਤੇ ਇਕੱਠੇ ਹੋ ਕੇ ਆ ਨੈਸ਼ਨਲ ਪਾਰਟੀਆਂ ਨੂੰ ਪੰਜਾਬ ਚ ਪੜਾਈ ਭਜਾਈਏ ਤੇ ਵਾਪਸ ਆਪਣੀ ਪਾਰਟੀ ਖੇਤਰੀ ਪਾਰਟੀ ਨੂੰ ਵਾਪਸ ਤਗੜਾ ਕਰੀਏ ਵਾਈ ਡੀ ਜੀ ਕਾ ਖਾਲਸਾ ਵਾਈ ਡੀ ਜੀ ਕੀ ਫਤਿਹ